ਸਤਿ ਸ੍ਰੀ ਅਕਾਲ, ਮੈਂ ਹਾਂ ਅਮਨਦੀਪ ਕੌਰ, Sandhu Family ਚੈਨਲ ਤੇ ਤੁਹਾਡਾ ਸਵਾਗਤ ਹੈ। ਇਹ ਆਪਾਂ ਸਰਦੀਆਂ ਦੇ ਵਿੱਚ ਸਿਰ ਦੀ ਤਾਕਤ ਲਈ ਬਣਾਉਣ ਲੱਗੇ ਹਾਂ ਪੇਠੇ ਦੀ ਪੰਜੀਰੀ, ਜਿਹਦੇ ਲਈ ਆਪਾਂ ਇਹ ਸਾਢੇ ਤਿੰਨ ਕਿਲੋ ਦਾ ਪੇਠਾ ਲੈ ਲਿਆ। ਸਾਢੇ ਤਿੰਨ ਚਾਰ ਕਿਲੋ ਦਾ ਪੇਠਾ ਸੀ। ਤੇ ਇਹਨੂੰ ਸਭ ਤੋਂ ਪਹਿਲਾਂ ਆਪਾਂ ਕੱਟ ਕੇ ਇਹਨੂੰ ਕੱਟ ਲਿਆ ਹੈ ਤੇ ਹੁਣ ਇਹਦੇ ਵਿੱਚੋਂ ਜਿਹੜੇ ਬੀਜ ਆ ਆਪਾਂ ਅਲੱਗ ਕਰ ਲਾਂਗੇ ਤੇ ਬਾਕੀ ਪੇਠੇ ਨੂੰ ਆਪਾਂ ਕੱਦੂਕਸ਼ ਕਰਕੇ ਪਹਿਲਾਂ ਛਿਲਕਾ ਉਤਾਰ ਲੈਂਦੇ ਹਾਂ ਇਹਦਾ ਚੰਗੀ ਤਰ੍ਹਾਂ। ਸਾਰੇ ਪੀਸ ਛੋਟੇ ਪੀਸ ਕਰਕੇ ਤੇ ਛਿਲਕਾ ਉਤਾਰਾਂਗੇ ਤੇ ਫਿਰ ਆਪਾਂ ਇਹਨੂੰ ਕੱਦੂਕਸ਼ ਕਰਕੇ ਤੇ ਫਿਰ ਜੇ ਤੁਸੀਂ ਚਾਹੋ ਤਾਂ ਵੇਸਣ ਵੀ, ਅਸੀਂ ਤਾਂ ਵੇਸਣ ਪਾ ਕੇ ਬਣਾਇਆ, ਇਹਨੂੰ ਆਪਾਂ ਆਟਾ ਪਾ ਕੇ ਵੀ ਬਣਾ ਸਕਦੇ ਹਾਂ। ਇਹ ਆਪਣੀ ਮਰਜ਼ੀ ਹੈ ਕਿ ਆਟੇ ਨਾਲ ਬਣਾਉਣਾ ਕਿ ਬਾਕੀ ਇਹ ਹੈ, ਗਰਮੀ ਦੇ ਵਿੱਚ ਜੇ ਆਪਾਂ ਬਣਾਈਏ ਤਾਂ ਠੰਡੀ ਤਸੀਰ ਹੁੰਦੀ ਹੈ ਅਤੇ ਸਰਦੀ ਵਿੱਚ ਆਪਾਂ ਇਹਦੇ ਵਿੱਚ ਡਰਾਈ ਫਰੂਟ ਜ਼ਿਆਦਾ ਪਾਉਣ ਕਰਕੇ ਇਹ ਜਿਹੜੀ ਤਸੀਰ ਆ ਉਹ ਗਰਮ ਹੋ ਜਾਏਗੀ। ਆਹ ਜਿਹੜੇ ਬੀਜ ਆ ਇਹ ਆਪਾਂ ਕੱਢ ਲੈਣੇ ਅਤੇ ਇਹਨਾਂ ਨੂੰ ਆਪਾਂ ਗ੍ਰਾਈਂਡ ਕਰ ਲੈਣਾ। ਇਹ ਗ੍ਰਾਈਂਡ ਕਰਕੇ ਕਰ ਲਏ ਆ ਬੀਜ ਆਪਾਂ ਗ੍ਰਾਈਂਡਰ ਨਾਲ। ਉਧਰ ਕੜਾਹੀ ਗਰਮ ਕਰਕੇ ਤੇ ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਪੇਠਾ। ਪੇਠਾ ਪਾ ਕੇ ਤੇ ਇਹਦਾ ਜਿਹੜਾ ਪਾਣੀ ਸੁਕਾ ਲਾਂਗੇ, ਕਿਉਂਕਿ ਪੇਠੇ ਦੇ ਵਿੱਚ ਬਹੁਤ ਪਾਣੀ ਹੁੰਦਾ ਹੈ। ਆਹ ਜਿਹੜੇ ਇਹਦੇ ਬੀਜ ਗ੍ਰਾਈਂਡ ਕੀਤੇ ਉਹ ਸੀ ਤੇ ਇੱਧਰ ਪੇਠਾ ਵੀ ਪਾ ਕੇ ਤੇ ਇਹਨੂੰ ਆਪਾਂ ਭੁੰਨਣਾ ਸ਼ੁਰੂ ਕਰ ਦਿੱਤਾ ਹੈ। ਅੱਗ ਆਪਾਂ ਜ਼ਿਆਦਾ ਤੇਜ਼ ਨਹੀਂ ਕਰਨੀ, ਮੀਡੀਅਮ ਸੇਕ 'ਤੇ ਇਹਨੂੰ ਫਰਾਈ ਕਰਨਾ, ਭੁੰਨਣਾ ਹੈ। ਇਹਦੇ ਵਿੱਚ ਨਾ ਆਪਾਂ ਕੋਈ ਘਿਓ ਕੁਛ ਨਹੀਂ ਪਾਇਆ, ਇੱਕ ਵਾਰੀ ਇਹਨੂੰ ਆਪਾਂ ਸਿੱਧਾ ਹੀ ਭੁੰਨਾਂਗੇ, ਪਾਣੀ ਸੁਕਾਵਾਂਗੇ ਤੇ ਇਹਦੇ ਵੇਖੋ ਇਹਨੂੰ ਆਪਾਂ ਹਿਲਾਉਂਦੇ ਰਹਿਣਾ ਤੇ ਅੱਗ ਸੇਕ ਜਿਹੜਾ ਆਪਾਂ ਘੱਟ ਹੀ ਰੱਖਣਾ, ਜ਼ਿਆਦਾ ਤੇਜ਼ ਸੇਕ 'ਤੇ ਆਪਾਂ ਨਹੀਂ ਇਹਨੂੰ ਬਣਾਵਾਂਗੇ। ਤੇ ਇੱਧਰ ਇਹਨੂੰ ਆਪਾਂ ਉਸ ਪਾਸੇ ਲੱਗਦਾ ਧਿਆਨ ਰੱਖਣਾ ਕਿ ਹੇਠਾਂ ਨਾ ਲੱਗੇ। ਤੇ ਇੱਧਰ ਆਪਾਂ ਜਦੋਂ ਪੇਠਾ ਭੁੱਜ ਗਿਆ, ਤਕਰੀਬਨ ਪਾਣੀ ਸੁੱਕ ਗਿਆ, ਤੇ ਇਹਦੇ ਵਿੱਚ ਆਪਾਂ ਇੱਕ ਕੜਛੀ, ਇੱਕ ਕੜਛੀ ਥੋੜ੍ਹਾ ਜਿਹਾ ਘੱਟ ਹੋਊਗਾ, ਪੌਣੀ ਕੁ ਕੜਛੀ ਆਪਾਂ ਇਹਦੇ ਵਿੱਚ ਪਾ ਦਿੱਤੀ ਦੇਸੀ ਘਿਓ ਦੀ। ਤੇ ਘਿਓ ਨੂੰ ਪਾ ਕੇ ਆਪਾਂ ਇਹਨੂੰ ਫਿਰ ਭੁੰਨ ਲੈਂਦੇ ਹਾਂ। ਥੋੜ੍ਹਾ ਜਿਹਾ ਆਪਾਂ ਭੁੰਨ ਕੇ ਤੇ ਫਿਰ ਇਹਨੂੰ ਉਤਾਰ ਲਾਂਗੇ ਹੇਠਾਂ। ਤੇ ਇੱਧਰ ਆਪਾਂ ਇਹਦੇ ਵਿੱਚ ਪਾਤੀ ਹੈ ਬੂਰਾ ਖੰਡ। ਬਾਕੀ ਜੇ ਤੁਸੀਂ ਚਾਹੋ ਤਾਂ ਸ਼ੱਕਰ ਵੀ ਪਾ ਸਕਦੇ ਆ, ਮੇਰੇ ਕੋਲ ਸ਼ੱਕਰ ਨਹੀਂ ਸੀ, ਇਸ ਕਰਕੇ ਆਪਾਂ ਇਹਦੇ 'ਚ ਖੰਡ ਪਾ ਦਿੱਤੀ ਆ।
ਇਹਦੇ ਵਿੱਚ ਆਪਾਂ ਇੱਕ ਕਿਲੋ ਖੰਡ ਪਾਈ ਹੈ ਪੂਰੀ। ਤੇ ਇਹ ਸਾਢੇ ਯਾਨੀ ਚਾਰ ਕਿਲੋ ਪੇਠਾ ਸੀ ਤੇ ਜਿਹੜਾ ਇੱਕ ਕਿਲੋ ਤੇ ਅੱਠ ਸੌ ਗ੍ਰਾਮ ਤਕਰੀਬਨ ਰਹਿ ਗਿਆ। ਤੇ ਇਹਦੇ ਵਿੱਚ ਵੇਖੋ ਆਪਾਂ ਇਹਨੇ ਪੂਰੀ ਖੰਡ ਖੁਰ ਗਈ ਹੈ, ਥੋੜ੍ਹਾ ਜਿਹਾ ਪਾਣੀ ਜਿਹਾ ਛੱਡਤਾ। ਇਹਨੂੰ ਆਪਾਂ ਦੋ ਚਾਰ ਮਿੰਟ ਸੇਕ ਲਵਾ ਕੇ ਤੇ ਲਾਹ ਦੇਣਾ ਇੱਕ ਵਾਰੀ। ਤੇ ਇੱਧਰ ਆਪਾਂ ਇਹ ਪਾ ਲਿਆ ਘਿਓ। ਘਿਓ ਪਾ ਕੇ ਗਰਮ ਕਰਕੇ ਤੇ ਇਹਦੇ 'ਚ ਪਾਇਆ ਵੇਸਣ। ਜਿਵੇਂ ਆਪਾਂ ਇਹਦੇ ਵਿੱਚ ਤਕਰੀਬਨ ਇੱਕ ਕਿਲੋ ਘਿਓ ਪਾਇਆ ਤੇ ਉਹਦੇ ਵਿੱਚ ਡੇਢ ਕੁ ਕਿਲੋ ਵੇਸਣ ਆਪਾਂ ਪਾ ਲਿਆ ਸੀ। ਤੇ ਵੇਸਣ ਆਪਣਾ ਭੁੱਜ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਣ ਲੱਗੇ ਹਾਂ ਜਿਹੜਾ ਭੁੱਜਿਆ ਹੋਇਆ ਜਿਹੜਾ ਪੇਠਾ, ਜਿਹਦੇ ਵਿੱਚ ਆਪਾਂ ਖੰਡ ਵੀ ਪਾਈ ਆ। ਪਾ ਕੇ ਇਹਨੂੰ ਤੇ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਾਂਗੇ। ਤੇ ਬਾਕੀ ਇਹ ਜਿਹੜੇ ਡਰਾਈ ਫਰੂਟ ਆਪਾਂ ਲਏ ਆ, ਕਾਜੂ, ਬਦਾਮ ਤੇ ਚਾਰੇ ਮਗਜ਼ ਨੇ, ਇਹ ਸਾਰੇ ਆਪਾਂ ਪੀਸ ਲਏ ਸੀ। ਤੇ ਥੋੜ੍ਹੇ ਦਰਦਰੇ ਰੱਖੇ ਆ ਮੈਂ, ਬਾਕੀ ਬੱਚੇ ਜੇ ਸਾਡੇ ਖਾਂਦੇ ਨਹੀਂ, ਜੇ ਬੱਚੇ ਖਾਂਦੇ ਹੋਣ ਤਾਂ ਆਪਾਂ ਕੱਟ ਕੇ ਵੀ ਪਾ ਸਕਦੇ ਇਹਨਾਂ ਨੂੰ। ਤੇ ਪਰ ਆਪਾਂ ਥੋੜ੍ਹੇ ਦਰਦਰੇ ਪਾਏ ਇਹਦੇ ਨਾਲ ਕਿਉਂਕਿ ਆਪਾਂ ਪੀਸ ਬਣਾ ਲਾਂਗੇ। ਤੇ ਬਹੁਤ ਹੀ ਸਵਾਦ ਪੇਠੇ ਦੀ ਪੰਜੀਰੀ ਤਿਆਰ ਹੋਈ ਹੈ, ਸਿਰ ਦੀ ਤਾਕਤ ਲਈ ਬਹੁਤ ਹੀ ਵਧੀਆ ਹੁੰਦੀ ਹੈ। ਤੇ ਵੇਖੋ ਆਪਾਂ ਪੀਸ ਬਣਾ ਲਏ ਆ ਤੇ ਇਹਦੇ ਵਿੱਚੋਂ ਕੱਟ ਕੇ ਹੁਣ ਆਪਾਂ ਪੀਸ, ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। Thanks for.